ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਪੈਂਦੇ ਪਿੰਡ ਛਿੱਡਣ ਅਤੇ ਖਿਆਲਾਂ ਦੇ ਵਿੱਚ ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਛਾਪੇਮਾਰੀ ਕਰਕੇ ਇੱਕ ਹਜ਼ਾਰ ਅੱਸੀ ਲੀਟਰ ਲਾਹਣ ਬਰਾਮਦ ਕੀਤਾ ਗਿਆ ਹੈ। ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਥਾਣਾ ਲੋਪੋਕੇ ਦੇ ਮੁਖੀ ਅਤੇ ਐਕਸਾਈਜ਼ ਵਿਭਾਗ ਵੱਲੋਂ ਪਿੰਡ ਛਿੱਡਣ ਅਤੇ ਖਿਆਲਾਂ ਦੇ ਵਿੱਚ ਚੈਕਿੰਗ ਦੌਰਾਨ ਇੱਕ ਹਜ਼ਾਰ ਅੱਸੀ ਲੀਟਰ ਲਾਹਣ ਬਰਾਮਦ ਕਰਨ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਜਗਦੀਪ ਕੌਰ ਨੇ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਛਿੱਡਣ ਅਤੇ ਖਿਆਲਾਂ ਦੇ ਵਿੱਚ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ ਹੈ, ਜਿਸ ਤੋਂ ਪੁਲਿਸ ਤੇ ਐਕਸਾਈਜ਼ ਵਿਭਾਗ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਪ੍ਰਤਾਪ ਸਿੰਘ ਵਾਸੀ ਖਿਆਲਾਂ ਦੇ ਕੋਲੋਂ ਸੱਤ ਸੌ ਲੀਟਰ ਲਾਹਣ ਤੇ ਰੇਸ਼ਮ ਸਿੰਘ ਵਾਸੀ ਛਿੱਡਣ ਤੋਂ ਘਰੋਂ ਤਿੰਨ ਸੌ ਲੀਟਰ ਲਾਹਣ ਬਰਾਮਦ ਕਰਕੇ ਐਕਸਾਈਜ਼ ਐਕਟ ਅਧੀਨ ਮੁਕੱਦਮਾ ਦਰਜ ਕਰ ਲਿਆ ਹੈ। ਹਾਲਾਂਕਿ ਇਸ ਰੇਡ ਦੇ ਵਿੱਚ ਦੋਸ਼ੀ ਭੱਜਣ ਵਿੱਚ ਸਫਲ ਹੋ ਗਏ ਹਨ, ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਅਤੇ ਪੁਲਿਸ ਮੁਖੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ ਪੱਤਰਕਾਰ ਗੁਰਪ੍ਰੀਤ ਸੰਧੂ ਦੀ।
ਅੱਜ ਅਸੀਂ ਉੱਚ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਵਾ- ਆਪਣਾ ਥਾਣਾ ਲੋਪੋਕੇ ਦੇ ਵਿਖੇ ਅਲੱਗ-ਅਲੱਗ ਪਿੰਡਾਂ ਵਿੱਚ ਰੇਡ ਕੀਤੇ ਗਏ ਆ, ਜਿਹਦੇ ਵਿੱਚ ਖਿਆਲਾ ਕਲਾਂ ਤੇ ਛਿੱਡਣ ਦੋ ਦੇ ਵਿੱਚੋਂ ਜਿਹੜੇ ਹੈ ਉੱਥੇ ਦੋ ਪਰਚੇ ਦਰਜ ਹੋਏ ਆ। ਇੱਕ ਪ੍ਰਤਾਪ ਸਿੰਘ ਜੀ ਆ, ਉਹਨਾਂ ਤੇ ਸੱਤ ਸੌ ਲੀਟਰ ਲਾਹਣ ਸੀ ਉਹਨਾਂ ਕੋਲੋਂ, ਤੇ ਇੱਕ ਹੈਗਾ ਰੇਸ਼ਮ ਸਿੰਘ ਜੀ, ਉਹਨਾਂ ਤਿੰਨ ਸੌ ਅੱਸੀ ਲੀਟਰ ਲਾਹਣ ਸੀਗੇ ਜੀ। ਤੇ
ਇਹਨਾਂ ਕਾਬੂ ਕੋਈ ਆਇਆ ਇਹਨਾਂ ਚੋਂ?
ਨਹੀਂ ਜੀ, ਕਾਬੂ ਨਹੀਂ ਕੋਈ ਆ, ਉਹਨਾਂ ਦੀ ਭਾਲ ਜਾਰੀ ਹੈ ਜੀ। ਤੇ ਇਹ ਜਿਹੜਾ ਰੇਡ ਸੀ, ਇਹ ਸਾਡੇ ਵੱਲੋਂ ਤੇ ਸਾਂਝਾ ਥਾਣੇ ਲੋਪੋਕਿਆਂ ਵੱਲੋਂ ਸਾਂਝਾ ਰੇਡ ਸੀਗਾ ਜੀ।